ਆ ਸਾਹਮਣੇ ਰਿਹਾਇਸ਼ ਮਾਨਸਾ ਦੇ ਡਿਪਟੀ ਕਮਿਸ਼ਨਰ ਦੀ ਹੈ ਤੇ ਮਾਨਸਾ ਦੇ ਵਿੱਚ ਅੱਜ ਬਹੁਤ ਭਾਰੀ ਬਾਰਿਸ਼ ਹੋਈ ਹੈ। ਡਿਪਟੀ ਕਮਿਸ਼ਨਰ ਰਿਹਾਇਸ਼ ਦੇ ਅੰਦਰ ਪਾਣੀ ਨਾ ਜਾਵੇ, ਇਸ ਦੇ ਲਈ ਮਿੱਟੀ ਦੀਆਂ ਬੋਰੀਆਂ ਭਰ ਕੇ ਗੇਟ ਤੇ ਲਗਾਈਆਂ ਗਈਆਂ ਨੇ ਤੇ ਪਾਣੀ ਰੋਕਿਆ ਗਿਆ। ਦੂਸਰੇ ਪਾਸੇ ਮਾਨਸਾ ਸ਼ਹਿਰ ਦੇ ਵਿੱਚ ਪਾਣੀ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜੋ ਵਹੀਕਲ ਨੇ ਪਾਣੀ ਦੇ ਵਿੱਚੋਂ ਲੰਘ ਰਹੇ ਨੇ, ਕਿਸ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਲੋਕਾਂ ਦੇ ਤਾਂ ਮੋਟਰਸਾਈਕਲ, ਕਾਰਾਂ ਨੇ ਜਿਹੜੀਆਂ ਇਸ ਪਾਣੀ ਦੇ ਵਿੱਚ ਬੰਦ ਹੋ ਗਈਆਂ ਨੇ ਤੇ ਉਹਨਾਂ ਨੂੰ ਧੱਕਾ ਲਾ ਕੇ ਇਸ ਪਾਣੀ ਦੇ ਵਿੱਚੋਂ ਬਾਹਰ ਕੱਢਣਾ ਪਿਆ। ਉੱਥੇ ਹੀ ਮਾਨਸਾ ਸ਼ਹਿਰ ਦੇ ਹੋਰ ਵੀ ਹਾਲਾਤ ਨੇ ਜਿਹੜੇ ਬਹੁਤ ਨਾਜ਼ੁਕ ਨੇ, ਕਿਉਂਕਿ ਮਾਨਸਾ ਸ਼ਹਿਰ ਦੇ ਹਰ ਹਿੱਸੇ ਦੇ ਵਿੱਚ ਪਾਣੀ ਭਰਿਆ ਹੋਇਆ। ਕਈ ਬੱਚੇ ਤਾਂ ਇਸ ਬਾਰਿਸ਼ ਦੇ ਨਜ਼ਾਰੇ ਵੀ ਲੈ ਰਹੇ ਨੇ, ਬਾਰਿਸ਼ ਦੇ ਵਿੱਚ ਮਜ਼ੇ ਲੈ ਰਹੇ ਨੇ, ਨਹਾ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਮਾਨਸਾ ਸ਼ਹਿਰ ਦੀਆਂ ਹੈਰਾਨੀਜਨਕ ਨੇ। ਤਾਂ ਇਹ ਤਸਵੀਰ ਮਾਨਸਾ ਦੇ ਬੱਸ ਸਟੈਂਡ ਦੀ ਹੈ ਤੇ ਬੱਸ ਸਟੈਂਡ ਵੀ ਪੂਰਾ ਜਲ ਥਲ ਹੋਇਆ ਹੋਇਆ ਹੈ ਤੇ ਇਸ ਪਾਸੇ ਵੀ ਪਾਣੀ ਦਾ ਕੋਈ ਵੀ ਨਿਕਾਸ ਨਜ਼ਰ ਨਹੀਂ ਆ ਰਿਹਾ ਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਹਿਰ ਦੇ ਹਰ ਹਿੱਸੇ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਚਾਰ ਚੁਫੇਰੇ ਲੋਕ ਪਾਣੀ ਤੋਂ ਦੁਖੀ ਨੇ। ਇਹ ਜੋ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਮਾਨਸਾ ਦੇ ਅੰਡਰ ਬ੍ਰਿਜ ਦੀ ਹੈ। ਇਹ ਕੋਈ ਹਿਮਾਚਲ ਦੀਆਂ ਪਹਾੜੀਆਂ ਦੇ ਝਰਨਿਆਂ ਚੋਂ ਡਿੱਗਦਾ ਪਾਣੀ ਨਹੀਂ, ਬਲਕਿ ਮਾਨਸਾ ਸ਼ਹਿਰ ਦਾ ਪਾਣੀ ਹੈ ਜੋ ਅੰਡਰ ਬ੍ਰਿਜ ਦੇ ਵਿੱਚ ਡਿੱਗ ਰਿਹਾ ਹੈ ਤੇ ਇਹ ਅੰਡਰ ਬ੍ਰਿਜ ਹੈ ਜੋ ਪਾਣੀ ਨਾਲ ਬਿਲਕੁਲ ਨੱਕੋ ਨੱਕ ਭਰ ਗਿਆ ਹੈ ਅਤੇ ਅੰਡਰ ਬ੍ਰਿਜ ਵਿੱਚੋਂ ਲੰਘਣਾ ਬੰਦ ਹੋ ਗਿਆ ਤੇ ਸ਼ਹਿਰ ਦਾ ਇੱਕ ਹਿੱਸਾ ਲਾਈਨਾਂ ਦੀ ਦੂਸਰੀ ਸਾਈਡ ਰਹਿ ਗਿਆ ਤੇ ਇੱਕ ਹਿੱਸਾ ਲਾਈਨਾਂ ਦੀ ਬੱਸ ਸਟੈਂਡ ਸਾਈਡ ਰਹਿ ਗਿਆ ਤੇ ਸ਼ਹਿਰ ਦਾ ਸੰਪਰਕ ਹੈ ਜਿਹੜਾ ਉਹ ਟੁੱਟ ਚੁੱਕਿਆ ਹੈ, ਕਿਉਂਕਿ ਓਵਰ ਬ੍ਰਿਜ ਤੇ ਤਿੰਨ ਕੋਨੀਆਂ ਨਜ਼ਦੀਕ ਜਿੱਥੇ ਡਿਪਟੀ ਕਮਿਸ਼ਨਰ ਦੀ ਰਿਹਾਇਸ਼ ਹੈ, ਉੱਥੇ ਵੀ ਪਾਣੀ ਭਰਿਆ ਹੋਇਆ ਹੈ ਤੇ ਦੂਸਰੇ ਪਾਸੇ ਅੰਡਰ ਬ੍ਰਿਜ ਹੈ ਜਿਹੜਾ ਇਹ ਵੀ ਪਾਣੀ ਦਾ ਬਿਲਕੁਲ ਭਰਿਆ ਹੋਇਆ ਤੇ ਇੱਥੋਂ ਵੀ ਕਿਸੇ ਪਾਸੇ ਲੰਘਣ ਨੂੰ ਕੋਈ ਵੀ ਰਸਤਾ ਨਹੀਂ। ਸ਼ਹਿਰ ਦੇ ਲੋਕ ਜਦੋਂ ਵੀ ਬਾਰਿਸ਼ ਆਉਂਦੀ ਹੈ ਤਾਂ ਉਹਨਾਂ ਦੇ ਲਈ ਆਫਤ ਬਣ ਕੇ ਆਉਂਦੀ ਹੈ। ਜਿੱਥੇ ਬਾਰਿਸ਼ ਕਿਸਾਨਾਂ ਦੇ ਲਈ ਰਾਹਤ ਲੈ ਕੇ ਆਈ ਹੈ ਤੇ ਸ਼ਹਿਰ ਦੇ ਲੋਕਾਂ ਦੇ ਲਈ ਆਫਤ ਲੈ ਕੇ ਆਈ ਹੈ, ਕਿਉਂਕਿ ਸ਼ਹਿਰ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਮਾਨਸਾ ਦਾ ਮੇਨ ਬਾਜ਼ਾਰ ਹੈ ਜੋ ਸਿਨੇਮਾ ਰੋਡ ਵੱਜਦਾ, ਉਸ ਦੀ ਤਸਵੀਰ ਹੈ।
ਬਾਰਿਸ਼ ਬਾਈ ਜੀ ਸੁਬਾਹ ਹੋਈ ਸੀ ਛੇ ਕੁ ਵਜੇ ਤਕਰੀਬਨ। ਇੱਥੇ ਬਾਰਿਸ਼ ਤੋਂ ਲਹਿਦਾ ਵੀ ਤਿੰਨ ਕੋਨੀ ਤੇ ਪਾਣੀ ਖੜਾ ਰਹਿੰਦਾ ਹੈ ਬਿਨਾਂ ਮੀਂਹ ਤੋਂ। ਆਉਣ ਜਾਣ ਵਾਲੇ ਮੁਸਾਫਰਾਂ ਨੂੰ, ਰਾਹਗੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਬਾਈ। ਹੁਣ ਸਾਡੀਆਂ ਦੁਕਾਨਦਾਰੀਆਂ ਠੱਪ ਪਈਆਂ ਨੇ ਬਾਈ ਪਾਣੀ ਦੀ ਬਦੌਲਤ।
ਸ਼ਹਿਰ 'ਚ ਕਿੱਥੇ ਕਿੱਥੇ ਪਾਣੀ ਭਰਿਆ ਹੋਇਆ ਅੱਜ?
ਸ਼ਹਿਰ 'ਚ ਬਾਈ, ਪੂਰੇ ਸ਼ਹਿਰ 'ਚ ਮੰਨ ਲਓ ਵੀ ਗੰਦਾ ਪਾਣੀ ਬਿਨਾਂ ਬਾਰਿਸ਼ ਤੋਂ ਹੀ ਖੜਾ ਰਹਿੰਦਾ ਗਲੀਆਂ 'ਚ। ਗੰਦੇ ਪਾਣੀ ਦਾ ਨਿਕਾਸ ਨਹੀਂ ਹੋਇਆ ਬਾਈ ਹਲੇ ਤੱਕ।
ਅੱਜ ਬਾਰਿਸ਼ ਨਾਲ ਕੀ ਕੀ ਭਰਿਆ ਹੋਇਆ, ਅੰਡਰ ਬ੍ਰਿਜ ਜਾਂ ਹੋਰ?
ਅੰਡਰ ਬ੍ਰਿਜ ਵੀ ਆ ਬਾਈ, ਬਾੜਾ ਹੱਟਾ ਚੌਂਕ ਵੀ ਆ ਬਾਈ, ਬਾਹਰ ਬੱਸ ਸਟੈਂਡ ਵੀ ਆ ਬਾਈ। ਇੱਥੇ ਦਾ ਤਕਰੀਬਨ ਹਰ ਵਕਤ ਪਾਣੀ ਖੜਾ ਹੀ ਰਹਿੰਦਾ। ਹੁਣ ਤਕਰੀਬਨ ਇੱਥੇ ਬਾਰਾਂ ਪੰਦਰਾਂ ਦਿਨਾਂ ਦਾ ਪਾਣੀ ਖੜਾ ਸੀਗਾ ਤਿੰਨ ਕੋਨੀਆਂ ਤੇ। ਆਉਣ ਜਾਣ ਵਾਲੇ ਮੁਸਾਫਰਾਂ ਨੂੰ, ਰਾਹਗੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਬਾਈ।
ਇੰਨਾ ਪਾਣੀ ਭਰਿਆ ਹੋਇਆ, ਵਹੀਕਲ ਇੱਧਰ ਉੱਧਰ ਜਾ ਰਹੇ ਨੇ, ਆਮ ਲੋਕ ਟੱਪ ਰਹੇ ਨੇ?
ਨਹੀਂ ਬਾਈ ਜੀ, ਨਹੀਂ ਲੰਘਦੇ ਨਹੀਂ ਬਾਈ ਜੀ। ਆ ਤੁਸੀਂ ਦੇਖ ਹੀ ਲਓ ਹਾਲਾਤ, ਸ਼ਹਿਰ ਦੇ ਮੇਨ ਰਾਹ ਇਹ।
ਡੀਸੀ ਦੀ ਕੋਠੀ 'ਚ ਵੀ ਪਾਣੀ ਗਿਆ ਹੈਗਾ, ਉੱਥੇ ਰੋਕਿਆ ਹੋਇਆ।
ਡੀਸੀ ਦੀ ਕੋਠੀ 'ਚ ਵੀ ਪਾਣੀ ਆ ਬਾਈ ਜੀ ਬਹੁਤ। ਇਧਰਲੇ ਪਾਸੇ ਮਕਾਨਾਂ ਦੀਆਂ ਕੰਧਾਂ ਵੀ ਡਿੱਗ ਪਈਆਂ ਸਾਡੇ ਗਰੀਬ ਦਲਿਤ ਪਰਿਵਾਰਾਂ ਦੀਆਂ। ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਬਾਈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਬਾਈ, ਸਰਕਾਰਾਂ ਵੀ ਬਦਲ ਜਾਂਦੀਆਂ ਨੇ, ਡੀਸੀ ਵੀ ਬਦਲ ਜਾਂਦਾ, ਇਹ ਗੰਦੇ ਪਾਣੀ ਦਾ ਨਿਕਾਸ ਨਹੀਂ ਹੋਇਆ ਬਾਈ ਹਾਲੇ ਤੱਕ। ਸਾਡੇ ਜ਼ਿਲ੍ਹੇ ਦਾ ਨਾ ਨਿਕਾਸ ਕੀਤਾ ਜਾਵੇ।
ਦੇਖੋ ਵੀ ਜੀ, ਸਵੇਰੇ ਬਾਰਿਸ਼ ਹੋਈ ਸੀ, ਸਾਰੇ ਸ਼ਹਿਰ ਪਾਣੀ ਨਾਲ ਬਲੌਕ ਹੋਇਆ ਪਿਆ ਗਾ, ਆਟਾ ਬਰਾਜੀ ਹੋਇਆ ਪਿਆ ਗਾ ਜੀ। ਜੀ ਸਾਹਿਬ ਦੀ ਕੋਠੀ ਦੇ ਵਿੱਚ ਪਾਣੀ ਪੈ ਗਿਆ ਜੀ, ਗੱਟੇ ਲਾਈ ਲਾਏ ਹੋਏ ਨੇ ਉੱਥੇ ਜੀ। ਤੇ ਜਦੋਂ ਜੀ ਸਾਹਿਬ ਦੀ ਕੋਠੀ 'ਚ ਪਾਣੀ ਪੈ ਗਿਆ, ਆਮ ਲੋਕਾਂ ਦਾ ਕੀ ਹਾਲ ਹੋਊਗਾ ਜੀ? ਇਹ ਤੁਸੀਂ ਦੇਖ ਰਹੇ ਹੋ, ਜਿੱਥੇ ਮਰਜ਼ੀ ਤੁਸੀਂ ਦੇਖ ਲਓ ਜੀ ਵੀ ਬਹੁਤ ਜ਼ਿਆਦਾ ਪਾਣੀ ਹੈਗਾ ਜੀ, ਗਲੀ ਮੁਹੱਲਾ ਸੜਕ ਜਾਮ ਆ ਪਾਣੀ ਤੋਂ।
ਕਿੰਨੀ ਕੁ ਬਾਰਿਸ਼ ਹੋਈ ਆ ਬਈ, ਕਿੰਨੀਆਂ ਕੁ
ਬਾਰਿਸ਼ ਦੀ ਤਕਰੀਬਨ ਸਵੇਰੇ ਸਵੇਰੇ ਰਾਤ ਦਾ ਸਾਨੂੰ ਪਤਾ ਜੀ, ਸਵੇਰੇ ਦੋ ਤਿੰਨ ਘੰਟੇ ਬਾਰਿਸ਼ ਹੋਈ ਹੈ ਜੀ, ਤੇ ਇਹਦੇ ਕਰਕੇ ਦੇ ਸਾਰੇ ਸ਼ਹਿਰ ਦੇ ਵਿੱਚ ਪਾਣੀ ਫੈਲ ਗਿਆ ਜੀ।
ਜਿਹੜੇ ਵਹੀਕਲ ਨੇ ਉਹ ਲੰਘ ਰਹੇ ਨੇਗੇ?
ਬਹੁਤ ਫਸ ਕੇ ਲੰਘ ਰਹੇ ਆ ਜੀ, ਕੋਈ ਐਵੇਂ ਕੋਈ ਲੰਘ ਗਿਆ, ਕੋਈ ਫਸ ਗਿਆ ਵਿੱਚ ਹੀ, ਲੋਕ ਪਰੇਸ਼ਾਨ ਹੋ ਰਹੇ ਨੇ।
ਕੀ ਸ਼ਹਿਰ ਦਾ ਸੰਪਰਕ ਟੁੱਟ ਗਿਆ ਤਾਂ ਦੋਨੇ ਪਾਸੇ?
ਸੰਪਰਕ ਤਾਂ ਇਹ ਜੀ ਜੀ ਕੰਮ ਧੰਦੇ ਆਉਂਦੇ, ਕੋਈ ਬਾਹਰ ਦੇ ਲੋਕ ਆਉਂਦੇ ਆ ਜੀ, ਉਹਨਾਂ ਨੂੰ ਸਮੱਸਿਆ ਇਹ ਕੋਈ ਲੋਕਲ ਆਓ ਤਾਂ ਚਲੋ ਅੱਗਾ ਪਿੱਛਾ ਕਰਕੇ ਲੰਘ ਜਾਂਦਾ ਜੀ, ਜੇ ਬਾਹਰੋਂ ਬੰਦੇ ਆਪਦੇ ਕੰਮ ਧੰਦੇ ਆਉਂਦੇ ਆ ਜੀ, ਉਹਨੂੰ ਬਹੁਤ ਸਮੱਸਿਆ ਆ ਰਹੀ ਹੈ।
ਬਾਈ ਬਹੁਤ ਵਹੀਕਲ ਖੜਦੇ ਨੇ, ਗੱਡੀਆਂ ਖੜਦੀਆਂ ਨੇ, ਬੱਸਾਂ ਖੜਦੀਆਂ ਨੇ, ਬਹੁਤ ਦਿੱਕਤ ਆਉਂਦੀ ਆ। ਸਰਕਾਰਾਂ ਬਦਲ ਜਾਂਦੀਆਂ ਨੇ, ਡੀਸੀ ਜੀ ਬਦਲ ਜਾਂਦੇ ਨੇ, ਇਹੀ ਸਮੱਸਿਆ ਰਹਿੰਦੀ ਹੈ ਇੱਥੇ।
ਭਾਈ, ਕਿੰਨੀ ਕੁ ਬਾਰਿਸ਼ ਹੋਈ ਹੈ, ਕਿੱਥੋਂ ਤੱਕ ਜਿਹੜਾ ਪਾਣੀ ਭਰਿਆ ਹੋਇਆ ਹੈਗਾ?
ਇਹ ਸਵੇਰੇ ਛੇ ਕੁ ਵਜੇ ਪੈਣ ਲੱਗੇ ਆ ਬਾਈ ਜੀ, ਡੀਸੀ ਕਲੋਨੀ ਤੋਂ ਲੈ ਕੇ ਆ ਧੁਰ ਤੱਕ ਆਹ ਬੁਰਾ ਹਾਲ ਹੀ ਹੈ ਜੀ।
ਲੋਕਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ? ਰਸਤੇ ਵਹੀਕਲ ਚੱਲ ਰਹੇ ਨੇ ਇਸ ਤੇ?
ਬਾਈ ਜੀ ਕ- ਕੋਈ ਛੱਲਾਂ ਨਾਲ ਡਿੱਗ ਜਾਂਦਾਗਾ, ਕੋਈ ਮਾਲ ਕੇ ਖੜ ਜਾਂਦਾਗਾ, ਇਹੀ ਸਾਰਾ ਸਿਸਟਮ ਚੱਲੀ ਜਾਂਦਾਗਾ। ਸਾਨੂੰ ਦੁਕਾਨਦਾਰਾਂ ਨੂੰ ਬਹੁਤ ਮੁਸ਼ਕਲ ਹੈ ਇਸ ਵਿੱਚ, ਸਾਡੇ ਕੋਲੇ ਗਾਹਕ ਨਹੀਂ ਕੋਈ ਆ ਰਿਹਾ, ਇਹਦੇ ਕਰਕੇ ਸਾਨੂੰ ਦਿੱਕਤਾਂ ਨਹੀਂ ਜੀ। ਇਹਦਾ ਕੋਈ ਮਸਲਾ ਹੱਲ ਕਰਿਆ ਜਾਵੇ।
ਕੋਈ ਪਾਣੀ ਕੱਢਣ ਦਾ ਹਜੇ ਪ੍ਰਬੰਧ ਨਹੀਂ ਹੋਇਆ, ਕੋਈ ਆਏ ਨਹੀਂ ਇੱਥੇ?
ਇੱਥੇ ਬਾਈ ਜੀ ਬੋਰ ਲਾਇਆ ਸੀਗਾ, ਉਹ ਬੋਰ ਚੱਲਿਆ ਨਹੀਂ ਹੈਗਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਬਸ ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਬਾਈ ਜੀ, ਆਹ ਸੁਧਾਰ ਹੋ ਜੇ ਆਪਾਂ ਨੂੰ।